ਮਹਾਰਾਜ ਦਾ ਬਹੁਤ ਪਿਆਰਾ ਬਚਨ ਹੈ। ਗੁਰੂ ਸਾਹਿਬ ਸਾਨੂੰ ਇਹ ਚੀਜ਼ ਸਮਝਾਉਂਦੇ ਨੇ ਵੀ ਜੇ ਸੰਗਤ ਵਿੱਚ ਬਹਿਣਾ, ਭਾਂਡਾ ਧੋਏ ਬੈਸ ਧੂਪ ਦੇਵੋ। ਭਾਂਡਾ ਕਿਹੜਾ ਆ? ਮਨ ਨੂੰ ਕਹਿੰਦੇ ਆਪਣੇ ਨੂੰ ਬਾਹਰੋਂ ਧੋ ਕੇ ਲੈ ਕੇ ਆ। ਧੋ ਕੇ ਕਿਵੇਂ ਲੈ ਕੇ ਆਉਣਾ? ਬਈ ਇਹ ਸੋਚ ਕੇ ਆਉਣਾ ਵੀ ਜੇ ਮੈਂ ਗੁਰਦੁਆਰੇ ਚੱਲਿਆ, ਜੇ ਮੈਂ ਦੀਵਾਨ 'ਚ ਚੱਲਿਆ, ਤਾਂ ਹੁਣ ਫਿਰ ਮੈਂ ਉੱਥੇ ਬੈਠ ਕੇ ਆਊਂ ਤੇ ਕੁਝ ਸੁਣ ਕੇ ਆਊਂ। ਆਪਣੀ ਨੀਤ ਨੂੰ ਰਾਸ ਕਰਕੇ ਆਉਣਾ। ਕਹਿੰਦੇ ਨੇ ਹੁੰਦੇ ਨੀਤਾਂ ਨੂੰ ਮੁਰਾਦਾਂ ਨੇ, ਜਿਹਦੀ ਨੀਤ ਸੁੱਚੀ ਹੋਊ ਰੱਬ ਵੀ ਉਸੇ ਨੂੰ ਮਿਲਦਾ, ਜਣੇ ਖਣੇ ਨੂੰ ਨਹੀਂ ਮਿਲਦਾ। ਦੁਨੀਆ ਬਥੇਰੀ ਤੁਰੀ ਫਿਰਦੀ ਹੈ। ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੈ, ਰਾਮ ਨ ਪਾਇਆ ਜਾਏ। ਸਾਰੀ ਦੁਨੀਆ ਰੱਬ ਰੱਬ ਕਰਦੀ ਫਿਰਦੀ ਹੈ, ਪਰ ਜਿਹੜਾ ਆਪਣੇ ਮਨ ਰੂਪੀ ਭਾਂਡੇ ਨੂੰ ਧੋ ਕੇ ਬੈਸ ਧੂਪ ਦੇ ਕੇ ਭਾਵ ਕੇ ਆਪਣੇ ਵੱਲੋਂ ਸਹੀ ਹੋ ਕੇ ਆਵੇ ਤਾਂ ਕਹਿੰਦੇ ਜਾਣਾ ਚਾਹੀਦਾ। ਨਹੀਂ ਜੇ ਖਰਾਬ ਭਾਂਡਾ ਲੈ ਗਿਆ ਵੀ ਸੰਗਤ ਵਿੱਚ ਚਲਿਆ ਵੀ ਗਿਆ, ਇੱਕ ਦੂਜੇ ਦੇ ਗੋਡੇ ਮੋਢੀ ਪੁੱਛ ਕੇ ਮੁੜਿਆ ਆ, ਫੇਰ ਕੋਈ ਫਾਇਦਾ ਨਹੀਂ। ਨਹੀਂ ਫਿਰ ਕਈਆਂ ਨੂੰ ਬਹਾਨਾ ਹੋ ਜਾਂਦਾ, ਸਾਲ ਬਾਅਦ ਪ੍ਰੋਗਰਾਮ ਆਉਂਦਾ, ਉੱਥੇ ਇਕੱਠੇ ਹੋਵਾਂਗੇ, ਗੱਲਾਂ ਬਾਤਾਂ ਕਰਾਂਗੇ, ਐ ਕੋਈ ਨਾ ਕਿਸੇ ਨਾ ਕਿਸੇ ਦੀ ਖਬਰਸਾਰ ਪੁੱਛ ਕੇ ਆਵਾਂਗੇ। ਊਂ ਕਿਹੜਾ ਕਿਤੇ ਮਿਲਦੇ ਆ, ਬਾਬੇ ਦੇ ਹੀ ਮਿਲਾਂਗੇ, ਉੱਥੇ ਗੱਲਾਂ ਕਰਾਂਗੇ ਰੱਜ ਕੇ। ਫਿਰ ਤਾਂ ਹੀ ਇੱਥੇ ਬੈਠੇ ਕਈ ਵਾਰੀ ਸਾਡੇ ਵਰਗੇ ਵਿਚਾਰੇ ਮਿੰਨਤਾਂ ਕਰੀ ਜਾਣਗੇ, ਉਹ ਭਾਈ ਚੁੱਪ ਕਰ ਜਾਓ, ਭਾਈ ਚੁੱਪ ਕਰ ਜਾਓ। ਨਹੀਂ ਕਰਦੇ। ਕਿਉਂ? ਕਿਉਂਕਿ ਸੋਚ ਕੇ ਹੀ ਇਹ ਆਏ ਨੇ ਵੀ ਜਾਵਾਂਗੇ, ਗੱਲਾਂ ਬਾਤਾਂ ਕਰਾਂਗੇ, ਮਿਲਾਂਗੇ ਗਿਲਾਂਗੇ। ਇਹ ਤਾਂ ਕੋਈ ਵਿਰਲਾ ਹੀ ਸੋਚ ਕੇ ਆਉਂਦਾ ਵੀ ਮੈਂ ਗੁਰਦੁਆਰੇ ਹੋਏ ਸੋਝੀ ਪਾਏ ਸੀ, ਵੀ ਮੈਂ ਗੁਰਦੁਆਰੇ ਚੱਲਿਆ, ਮੈਂ ਗੁਰੂ ਘਰ ਚੱਲਿਆ, ਮੈਂ ਸੋਝੀ ਲੈ ਕੇ ਆਉਣੀ ਹੈ, ਮੈਂ ਕੁਝ ਅਕਲ ਸਿੱਖ ਕੇ ਆਉਣੀ ਹੈ। ਇਹ ਤਾਂ ਕੋਈ ਵਿਰਲਾ ਵਿਰਲਾ ਹੀ ਇਦਾਂ ਆਉਂਦਾ। ਜਿਵੇਂ ਉਹ ਧਾਰਨਾ ਪੜ੍ਹਦੇ ਹੁੰਦੇ ਨੇ ਨਾ, ਆਓ ਸਾਰੇ ਪੜ੍ਹੀਏ ਜੀ।